ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ 1 ਕਿਲੋਮੀਟਰ ਫੇਰ ਅੱਗੇ ਆ ਕੇ ਰਾਮਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫਿਰ ਉਹ ਗੱਡੀ ਲੌਕ ਕਰਕੇ ਦੌੜ ਗਿਆ। ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ, ਉਹਨਾਂ ਨਹੀਂ ਵੇਖਿਆ ਮੋਟਰਸਾਈਕਲ ਵੀ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ।
ਵੱਜੀ ਆ ਇੱਥੇ, ਨਹੀਂ, ਵੱਟ ਵੱਜਾ।
ਮੁੜ ਕੇ ਉੱਤੇ ਵੱਜਾ, ਉੱਤੋਂ ਵੱਜ ਕੇ ਮੁੜ ਕੇ ਥੱਲੇ ਡਿੱਗਾ।
ਇਹ ਮੋਟਰਸਾਈਕਲ ਨਿਕਲਿਆ ਪਿੰਡ ਵੱਲੋਂ ਤੇ ਗੱਡੀ ਸਿੱਧੀ ਆਉਂਦੀ।
ਉਹ ਪੁਲ ਨਹੀਂ, ਗੇਟ ਦੇ ਉਹ ਜਿਹੜਾ ਗੁਰਦੁਆਰਾ ਨਾ, ਉਹਦੇ ਵੱਲ ਪਿੰਡ ਵੱਲੋਂ ਜਾਮ ਦਾ ਨਹੀਂ ਬੰਦੇ ਨੇ ਆਉਂਦੇ। ਇਹ ਇੱਕ ਤਾਂ ਪਿੱਛੇ ਸਪੀਡ ਤੇ ਆਇਆ ਵਾ ਤੇ ਵੱਜ ਗਈ।
ਉਹਦੇ ਉੱਤੇ ਵੱਜ ਗਏ।
ਉੱਤੇ ਗੱਡੀ ਦੇ ਪਤਾ ਨਹੀਂ ਕੀ ਚੱਕਰ ਬਣਿਆ, ਪਰ ਸੱਟਾਂ ਲੱਗ ਗਈਆਂ। ਡਰਾਈਵਰ ਉਹ ਭੱਜ ਗਏ ਬੰਦੇ ਜਿਹੜੇ ਇੱਥੇ ਬੈਠੇ। ਉਹ ਦੱਸ ਦੇਣਾ ਸੀਗਾ ਨਾਗਰੇ ਨੂੰ।
ਭਾਜੀ, ਮਾੜਾ ਸਾਈਡ ਤੇ।
ਲਵ ਲਾ ਦੇਣ।
ਹੋਰ ਬੰਦੇ ਨੇ ਅਸੀਂ ਇੰਨਾ ਸ਼ੁਕਰ ਕਰਨੇ ਰੱਬ ਦਾ ਵੀ ਚਲੋ ਸਾਡੇ ਬੇਟੇ ਬਚ ਗਏ ਆ।
ਤੁਹਾਡਾ ਬੰਦਾ ਹੈ?
ਹਾਂਜੀ।
ਇਹ ਜੀ ਇਹ ਖਜ਼ਾਨੇ ਕੋਟ ਵੱਲੋਂ ਆਉਣ ਡੇ ਗੇ, ਖਜ਼ਾਨੇ ਕੋਟ ਗੁਰਦੁਆਰਾ ਸਾਹਿਬ ਨਹਿਰ ਦੇ ਉੱਪਰ ਆ ਤੇ ਇੱਥੇ ਆਣ ਕੇ ਕਿਤੇ ਗੱਡੀ ਆਉਂਦੀ ਨੋਵਾ ਤੋਂ, ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਸੀਗੇ, ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਡੇ ਸੀਗੇ। ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ 1 ਕਿਲੋਮੀਟਰ ਫੇਰ ਅੱਗੇ ਆ ਕੇ ਰਾਮਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫਿਰ ਉਹ ਗੱਡੀ ਲੌਕ ਕਰਕੇ ਦੌੜ ਗਿਆ। ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ, ਉਹਨਾਂ ਨਹੀਂ ਵੇਖਿਆ ਮੋਟਰਸਾਈਕਲ ਵੀ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ। ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ, ਕਿਸੇ ਦੇ ਸਿਰ 'ਚ ਸੱਟ ਆ, ਇਸ ਤਰ੍ਹਾਂ ਕਰਕੇ ਸੱਟਾਂ ਵਾਹਵਾ ਹੀ ਬੰਦਿਆਂ ਨੂੰ ਲੱਗੀਆਂ ਨੇ। ਤੇ ਅਸੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ, ਬਚਾਅ ਹੋ ਗਿਆ ਵਾ, ਨਹੀਂ ਤੇ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ। ਆਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਹੁਣ 7 ਵੱਜ ਗਏ, ਅਜੇ ਤੱਕ ਪੁਲਿਸ ਇੱਥੇ ਆ ਜੀ। ਹਾਂ, ਪੁਲਿਸ ਨੇ ਚਲੋ ਆਪਣੀ ਕਾਰਵਾਈ ਪੂਰੀ ਕੀਤੀ ਹੈ ਜੀ। ਇੱਧਰੋਂ ਮੇਰਾ ਖਿਆਲ ਕਾਲਾ ਅਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ, ਇਹਨਾਂ ਨੇ ਆਣ ਕੇ, ਹੈਂ, ਸ਼ਿਕਾਰ ਵਾਲੇ ਵੀ ਆਏ ਨੇ, ਸ਼ਿਕਾਰ ਮਾਸੀਆਂ ਤੋਂ ਵੀ ਆਏ, ਕੋਟਲੀ ਸੂਤਮੱਲੀ ਵਾਲੇ ਥਾਣੇ ਵਾਲੇ। ਤੇ ਇਹਨਾਂ ਨੇ ਦੋਵਾਂ ਨੇ ਆਣ ਕੇ ਵੀ ਚਲੋ ਕੀਤਾ ਵਾ, ਹੁਣ ਗੱਡੀ ਇੱਕ ਲੈ ਗਏ ਨੇ ਕਾਲਾ ਅਫਗਾਨਾ ਥਾਣੇ 'ਚ ਤੇ ਮੋਟਰਸਾਈਕਲ ਇੱਥੇ ਪਿਆ ਵਾ। ਤੇ ਬੰਦਿਆਂ ਦਾ ਹੁਣ ਪਤਾ ਨਹੀਂ ਵੀ ਕਿਹੜੇ ਹਸਪੀਟਲ ਆ, ਕਿਹੜੇ ਨਹੀਂ ਹੈਗੇ, ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇਗਾ।
ਮਾਮਲਾ ਇਹ ਵੀਰ ਜੀ, ਆਉਂਦੇ ਇੱਥੋਂ ਕੰਮ ਤੋਂ, ਟਾਇਲ ਫੈਕਟਰੀ ਮਾਲੇਵਾਲ ਤੋਂ। ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦੇ ਬੋੜੀ ਸਾਹਿਬ। ਇਹ ਤਿੰਨ ਜਣੇ ਸੀ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਹੁਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਂਹ ਤੇ, ਕਿਸੇ ਦੇ ਫਿਰ ਲੱਤ ਤੇ, ਸਿਰ ਵਿੱਚ ਆ। ਇੱਕ ਦੇ ਸਿਰ 'ਚ ਜ਼ਿਆਦਾ ਸੱਟ ਆ।
ਤੇ ਕਿੰਨੇ ਨੌਜਵਾਨ ਸਨ?
ਤਿੰਨ ਜੀ। ਬੰਦੇ ਉੱਥੇ ਡਿੱਗ ਪਏ ਆ। 3 ਕਿਲੋਮੀਟਰ ਗੱਡੀ ਅੱਗੇ ਆ ਗਈ ਆ, ਮੋਟਰਸਾਈਕਲ ਜਿਹੜੇ ਨਾਲ ਹੀ ਆ ਗਿਆ। ਉਸਨੇ ਮੌਕਾ ਵੇਖਿਆ ਤੇ ਹੁਣ ਕਾਰਵਾਈ ਕਰਨਗੇ। ਗੱਡੀ ਵਾਲਾ ਪਤਾ ਨੀ ਲੱਗਣ ਡਿਆ ਵੀ ਕਿੱਥੋਂ ਦਾ ਵਾ।
ਕੀ ਮੰਗ ਕਰਦੇ ਨੇ?
ਹਾਂਜੀ।
ਇਹ ਬੰਦਿਆਂ ਵਿਚਾਰਿਆਂ ਦਾ ਕੋਈ ਜਾਨੋਂ ਬਚਾਅ ਹੋ ਗਿਆ ਕਿ ਮੰਗ।
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਸਾਡੇ ਇੰਨਾ ਹੀ ਸ਼ੁਕਰ ਕਰਨੇ ਕਿ ਸਾਡੇ ਬੇਟੇ ਬਚ ਗਏ ਆ।